ਇਹ ਪਹੁੰਚ ਚੁੱਕੇ ਹਾਂ ਜੀ, ਜਿੱਦਾਂ ਅਸੀਂ ਪਿੰਡ ਮੰਡ ਖੇਤਰਾਂ ਤੇ ਅਸੀਂ ਦੌਰਾ ਕਰ ਰਹੇ ਹਾਂ, ਸਾਡੀ ਟੀਮ ਦੌਰਾ ਕਰ ਰਹੀ ਹੈ। ਤੇ ਪਿੱਛੇ ਅਸੀਂ ਨਿੱਕੀ ਮਿਆਣੀ, ਜਿਹਨੂੰ ਆਪਾਂ ਪਿਆਰ ਦੇ ਪਿੰਡ ਦਾ ਨਾਮ ਮਿਆਣੀ ਭੰਗੂਪੁਰੀਆ ਪਿੰਡ ਵੀ ਕਿਹਾ ਜਾਂਦਾ, ਉੱਥੇ ਕਾਫੀ ਜਿਹੜਾ ਧੁੱਸੀ ਬੰਨ੍ਹ ਤੇ ਜਿਹੜੀਆਂ ਤਰੇੜਾਂ ਪੈ ਚੁੱਕੀਆਂ ਸੀ, ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਪਹਿਲੀਆਂ ਵੀਡੀਓ ਦੇ ਵਿੱਚ ਤਸਵੀਰਾਂ ਦਿਖਾਈਆਂ। ਉਸ ਤੋਂ ਇਲਾਵਾ ਹੁਣ ਅਸੀਂ ਉਹ ਤੋਂ ਥੋੜ੍ਹੀ ਜਿਹੀ ਅਗਾਂਹ ਪਿੰਡ ਪੈਂਦਾ ਜੀ ਟਾਹਲੀ ਪਿੰਡ, ਕਿਉਂਕਿ ਜ਼ਿਲ੍ਹਾ ਹੁਸ਼ਿਆਰਪੁਰ ਦਾ ਪਿੰਡ ਆ ਜੀ ਤੇ ਕਾਫੀ ਆਬਾਦੀ ਵਾਲਾ ਪਿੰਡ ਵਾ। ਤੇ ਟਾਹਲੀ ਪਿੰਡ ਦਾ ਅਸੀਂ ਧੁੱਸੀ ਬੰਨ੍ਹ ਦੇ ਬਿਲਕੁਲ ਲਾਗੇ ਖਲੋਤੇ ਹੋਏ ਹਾਂ ਤੇ ਇਹਦੇ ਇੱਥੋਂ ਦੇ ਹਾਲਾਤਾਂ ਬਾਰੇ, ਅਸੀਂ ਪਾਣੀ ਦੇ ਹਾਲਾਤਾਂ ਬਾਰੇ ਤੁਹਾਨੂੰ ਅਸੀਂ ਜਾਣੂ ਕਰਾ ਰਹੇ। ਆਓ ਆਪਾਂ ਤੁਹਾਨੂੰ ਹੁਣ ਪਾਣੀ ਦੇ ਹਾਲਾਤ ਪਹਿਲਾਂ ਦਿਖਾ ਦੇਣੇ ਚਾਹੁੰਦੇ ਹਾਂ। ਇੱਥੇ ਤੁਸੀਂ ਪਾਣੀ ਦੇਖ ਲਓ। ਤੁਹਾਨੂੰ ਥੋੜ੍ਹਾ ਟਾਈਮ ਹੀ ਹੋਏਗਾ, ਪਿੰਡ ਵਾਸੀਆਂ ਨੇ ਦੱਸਿਆ ਕਿ 8 ਤਰੀਕ ਦਾ ਪਾਣੀ ਲਗਭਗ ਇੱਥੇ ਪਾਣੀ ਜਿਹੜਾ ਚੜ੍ਹ ਚੁੱਕਾ ਵਾ। ਤੁਸੀਂ ਪਾਣੀ ਦੇਖ ਸਕਦੇ ਹੋ। ਬਾਕੀ ਮੈਂ ਹਾਲਾਤਾਂ ਦੀ ਗੱਲ ਕਰਾਂ ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ। ਬਾਕੀ ਜੇ ਫਸਲਾਂ ਦੀ ਗੱਲ ਕੀਤੀ ਜਾਵੇ ਤਾਂ ਫਸਲਾਂ ਜਿਹੜੀਆਂ ਪਾਣੀ ਦੀ ਲਪੇਟ ਵਿੱਚ ਪੂਰੀ ਤਰ੍ਹਾਂ ਆ ਚੁੱਕੀਆਂ, ਪਰ ਗੰਨੇ ਦੀ ਫਸਲ ਦੀ ਗੱਲ ਕੀਤੀ ਜਾਵੇ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਦਿਖਾਈਆਂ ਜਾਣ ਉਹ ਤਸਵੀਰਾਂ। ਆਹ ਗੰਨੇ ਦੀ ਫਸਲ ਜਿਹੜੀ ਆ, ਗੰਨੇ ਦੀ ਫਸਲ ਦੇ ਥੱਲੇ ਤੁਸੀਂ ਪਾਣੀ ਦੇਖ ਲਓ, ਕਿੰਨਾ ਕਿੰਨਾ ਪਾਣੀ ਜਿਹੜਾ ਖੜ੍ਹਾ ਹੋਇਆ ਵਾ। ਤੇ ਬਾਕੀ ਜੇ ਮੈਂ ਝੋਨੇ ਦੀ ਫਸਲ ਦੀ ਗੱਲ ਕਰਾਂ, ਕਿਉਂਕਿ ਅਸੀਂ ਜਦੋਂ ਆਪਾਂ ਅਪਡੇਟ ਸ਼ੁਰੂ ਕੀਤੀ, ਪਿੱਛੋਂ ਧੁੱਸੀ ਬੰਨਾਂ ਤੋਂ, ਵੱਖ-ਵੱਖ ਧੁੱਸੀ ਬੰਨਾਂ ਤੋਂ ਅਸੀਂ ਤਸਵੀਰਾਂ ਦੇਖੀਆਂ ਤੇ ਬਹੁਤ ਹੈਰਾਨੀਜਨਕ ਤਸਵੀਰਾਂ ਨੇ। ਕਾਫੀ ਝੋਨੇ ਦੀ ਫਸਲ ਜਿਹੜੀ ਪਾਣੀ ਦੀ ਲਪੇਟ ਵਿੱਚ ਲਗਭਗ ਸਾਰੀ ਆ ਚੁੱਕੀ ਆ, ਪਰ ਅੱਜ ਇੱਥੇ ਧੁੱਸੀ ਬੰਨ੍ਹ ਦੇ ਬਿਲਕੁਲ ਲਾਗੇ ਜਿਹੜੇ ਪਿੰਡ ਵਾਸੀ ਨੇ, ਜਿਹੜੇ ਇੱਥੇ ਬਹੁਤ ਲੰਮੇ ਸਮੇਂ ਤੋਂ ਰਹਿ ਰਹੇ ਨੇ, ਉਹ ਇੱਥੇ ਆਪਣੇ ਖਲੋਤੇ ਹੋਏ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸਰਦਾਰ ਜੀ ਖਲੋਤੇ ਹੋਏ ਨੇ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ, ਕਿੰਨੇ ਕੁ ਦਿਨ ਤੋਂ ਜਿਹੜਾ ਪਾਣੀ ਜਿਹੜਾ ਇਦਾਂ ਹੀ ਹੁਣ ਚਲੋ ਝੋਨੇ ਦੀ ਪਾਣੀ ਦੀ ਲਪੇਟ ਦੇ ਵਿੱਚ ਆ ਗਏ ਨੇ, ਕਿੰਨੇ ਕੁ ਦਿਨ ਹੋ ਗਏ ਨੇ ਪਾਣੀ ਜਿਹੜਾ ਇੱਥੇ ਖੜਿਆ ਹੋਇਆ ਵਾ, ਜਿੱਦਾਂ ਧੁੱਸੀ ਬੰਨ੍ਹ ਦੇ ਲਾਗੇ?
ਇਹ ਸਾਡੇ ਜੀ 6 ਅਗਸਤ ਤੋਂ ਪਾਣੀ ਆਣਾ ਸ਼ੁਰੂ ਹੋ ਗਿਆ।
6 ਅਗਸਤ ਤੋਂ?
ਹਾਂਜੀ, ਹਾਂਜੀ।
ਅੱਛਾ, ਤੇ ਅੱਜ ਜਿਹਦੀ ਹੋ ਗਈ ਹੈ 27 ਤਰੀਕ ਅਗਸਤ।
ਮੰਨ ਲਓ ਕਿ 21 ਕੇ 22 ਦਿਨ ਬਣ ਜਾਂਦੇ ਨੇ। ਅੱਛਾ। ਤੇ ਵੈਸੇ ਪ੍ਰਸ਼ਾਸਨ ਨੇ ਤੇ ਅਜੇ ਤੱਕ ਕੋਈ ਗੇੜਾ ਨਹੀਂ ਮਾਰਿਆ।
ਕੋਈ ਬੋੜਿਆ ਨਹੀਂ?
ਨਹੀਂ ਬੋੜਿਆ ਜੀ, ਕਿਉਂਕਿ ਸਾਡੇ ਜਿਹੜੇ ਧੁੱਸੀ ਬੰਨ੍ਹ ਨੇ ਜਾਂ ਸਾਡੇ ਰਸਤੇ ਨੇ, ਉਹ ਥੋੜ੍ਹੇ ਜਿਹੇ ਇਹਨਾਂ ਨੇ ਵਧੀਆ ਬਣਾਏ ਨੇ ਤੇ ਆਉਣ ਲੱਗੇ ਸ਼ਾਇਦ ਇਹਨਾਂ ਨੂੰ ਚੁੱਕ ਨਾ ਪੈ ਜਾਵੇ। ਕਿਉਂਕਿ ਰਸਤਾ ਵਧੀਆ ਬਣਾਇਆ ਤੇ ਗੱਡੀਆਂ 'ਚ ਚੁੱਕ ਵੀ ਪੈ ਸਕਦੀ। ਵੋਟਾਂ ਵਾਸਤੇ ਆ ਜਾਂਦੇ ਨੇ। ਅੱਛਾ। ਹਾਂਜੀ, ਵੋਟਾਂ ਵਾਸਤੇ ਆਉਂਦੇ ਨੇ, ਪਰ ਜਦੋਂ ਹੁਣ ਆਣਗੇ ਤੇ ਇਹਨਾਂ ਦੇ ਸਿੰਗ ਜ਼ਰੂਰ ਚੋਪੜਾਂਗੇ।
ਭਾਜੀ, ਦਰਿਆ ਤੇ ਚਲੋ ਚੜ੍ਹਿਆ ਹੋਇਆ ਇਸ ਟਾਈਮ, ਹਾਂਜੀ। ਤੇ ਜਿਹੜੇ ਦਰਿਆ ਦੇ ਵਿੱਚ ਲੋਕ ਜਿਹੜੇ ਰਹਿ ਰਹੇ, ਜਿੱਥੇ ਬਸੇਰਾ ਸੀ ਲੋਕਾਂ ਦਾ, ਹਾਂਜੀ, ਉਹ ਸਾਰੇ ਟੋਟਲੀ ਇੱਥੇ ਹੁਣ ਆਪਣੇ ਸੁਰੱਖਿਅਤ ਥਾਵਾਂ ਤੇ ਆ ਗਏ ਨੇ ਜਿੱਦਾਂ?
ਹਾਂਜੀ, ਬਿਲਕੁਲ, ਬਿਲਕੁਲ। ਪਿੰਡ ਦੇ ਸਾਡੇ ਲੋਕ ਜਿਹੜੇ ਬੱਚੇ ਸਾਡੇ ਕਈ ਇਹੋ ਜਿਹੇ ਤਾਰੂ ਨੇ, ਕੁਛ ਆਪਣੇ ਵੀ ਸਾਧਨ ਰੱਖੇ ਨੇ, ਜਿਹੜੇ ਕੁਛ ਫਸ ਗਏ ਲੋਕ ਥੋੜ੍ਹੇ ਬਹੁਤੇ, ਮੰਨ ਲਓ 5, 7, 10 ਹੋਣਗੇ, ਉਹਨਾਂ ਨੂੰ ਮੁੰਡਿਆਂ, ਆਪਣੇ ਪਿੰਡ ਦੇ ਮੁੰਡਿਆਂ ਨੇ ਲਿਆਂਦਾ ਉਹਨਾਂ ਨੂੰ।
ਕਿੰਨਾ ਕੁ ਪਰਿਵਾਰ ਜਿਹੜਾ ਹੁਣ ਦਰਿਆ ਦੇ ਵਿੱਚ ਰਹਿ ਰਿਹਾ ਸੀ, ਜਿੱਦਾਂ ਆਪਣੇ ਜਿੱਥੇ ਹੁਣ ਪੈਲੀ ਦੀ ਮਾਲਕੀ, ਝੋਨੇ ਦੀ ਫਸਲ ਦੀ ਗੱਲ ਕਰ ਲਓ ਜਾਂ ਕਮਾਦ ਦੀ ਗੱਲ ਕਰ ਲਓ, ਜਿੱਦਾਂ ਹੁਣ ਸਾਰੀ ਪਾਣੀ ਦੀ ਲਪੇਟ ਦੇ ਵਿੱਚ ਆ ਗਈ ਲਗਭਗ ਜਿੱਦਾਂ ਕਿ।
ਬਿਲਕੁਲ ਜੀ, ਮੇਰੇ ਹਿਸਾਬ ਨਾਲ 2-3 ਹਜ਼ਾਰ ਕਿੱਲਾ ਪੈਲੀ ਬਰਬਾਦ ਹੋ ਗਈ।
2-3 ਹਜ਼ਾਰ ਕਿੱਲਾ?
ਬਿਲਕੁਲ ਜੀ, ਬਿਲਕੁਲ, ਸਾਹਮਣੇ ਦਿਖਦਾ ਪਿਆ, ਤੁਸੀਂ ਦੇਖ ਸਕਦੇ। ਅੱਛਾ। ਤੁਸੀਂ ਦੇਖ ਸਕਦੇ, ਨਿਗਾਹ ਮਾਰੋ।
ਇਹ ਸਾਰੀ ਟਾਹਲੀ ਦੀ ਮਾਲਕੀ ਸੀ, ਜਿੱਦਾਂ ਟਾਹਲੀ ਪਿੰਡ ਦੀ?
ਮਾਲਕੀ ਜੀ, ਟਾਹਲੀ ਦੀ ਮਾਲਕੀ। ਅੱਛਾ। ਬਿਲਕੁਲ, ਬਹੁਤ ਬਰਬਾਦ ਹੋ ਗਿਆ ਜੀ।
ਜ਼ਿਮੀਂਦਾਰਾਂ ਵਾਸਤੇ ਤੇ ਬਹੁਤ ਮਾੜਾ ਹੈ, ਬਹੁਤ ਹੀ ਜ਼ਿਆਦਾ ਮਾੜਾ ਹੈ।
ਕੁਝ ਪੈਲੀਆਂ ਤੇ ਠੇਕੇ ਤੇ ਵੀ ਲਈਆਂ ਹੋਣਗੀਆਂ ਕਿਸਾਨ ਵੀਰਾਂ ਨੇ, ਜਾਂ ਕੋਈ ਆਪਣੀ ਮਾਲਕੀ ਵੀ ਹੋਏਗੀ, ਜਿੱਦਾਂ ਕਿ ਠੇਕੇ ਤੇ ਵੀ ਹੋਣਗੀਆਂ ਪੈਲੀਆਂ ਕੁਝ?
ਬਿਲਕੁਲ, ਬਹੁਤ ਜ਼ਿਆਦਾ ਠੇਕੇ ਤੇ ਪੈਲੀਆਂ ਨੇ ਜੀ, ਮਾਲਕੀਆਂ ਵੀ ਹੋਣਾ ਚਾਹੇ। ਇੱਕ ਕਿੱਲੇ ਤੇ ਮੇਰੇ ਹਿਸਾਬ ਨਾਲ ਜੋ ਖਰਚਾ ਆਂਦਾ ਹੈ, 20,000 ਰੁਪਇਆ ਖਰਚਾ ਪੈ ਜਾਂਦਾ ਹੈ। ਤੇ ਉਹ ਜ਼ਿਮੀਂਦਾਰ ਵੀ ਕੀ ਕਰੇਗਾ? ਉਹਦੇ ਵਾਸਤੇ ਬਹੁਤ ਜ਼ਿਆਦਾ ਹੈ। ਇੱਕ ਬੱਦਲ ਹੈ, ਉਹਨੇ ਆਪਣੀ ਕੋਈ ਪੇਸ਼ ਨਹੀਂ ਜਾਣ ਦਿੰਦਾ ਪਿਆ। ਲੋਕਾਂ ਦੇ ਕਈਆਂ ਦੇ ਮੇਰੇ ਹਿਸਾਬ ਨਾਲ ਇੱਕ ਦੋ ਘਰਾਂ ਦੇ ਕੰਧਾਂ ਕੁੰਧਾਂ ਵੀ ਡਿੱਗੀਆਂ ਨੇ। ਤੇ ਕਿਉਂਕਿ ਪ੍ਰਸ਼ਾਸਨ ਨੂੰ ਇਹਦੇ ਤੇ ਕੋਈ ਨਹੀਂ ਹੈਗੀ। ਹੁਣ ਤੁਸੀਂ ਆਪ ਹੀ ਦੇਖ ਲਓ, ਮੇਰੇ ਹਿਸਾਬ ਨਾਲ ਆਹ ਭਗਵੰਤ ਮਾਨ ਨੂੰ ਆਪਣਾ ਹੀ ਚਾਅ ਚੜ੍ਹਿਆ, ਜਾ ਕੇ ਤਾਮਿਲਨਾਡੂ 'ਚ ਜਾ ਕੇ ਪਤਾ ਨਹੀਂ ਕੀ ਚੁਟਕਲੇ ਸੁਣਾਈ ਜਾਂਦਾ ਲੋਕਾਂ ਨੂੰ। ਉਹਨੂੰ ਪੰਜਾਬ ਨਹੀਂ ਦਿਖਦਾ? ਉਹਨੂੰ ਪੰਜਾਬ ਨਹੀਂ ਦਿਖਦਾ ਜੀ, ਕਿਉਂਕਿ ਉਹ ਆਪਣੇ ਚੱਕਰਾਂ 'ਚ ਪਿਆ ਵੇ। ਤੇ ਉਹਨਾਂ ਨੂੰ ਪੰਜਾਬ ਨਹੀਂ ਦਿਖਦਾ, ਕਿਉਂਕਿ ਪੰਜਾਬ ਦੇ ਇੰਨੇ ਹਾਲਾਤ ਮਾੜੇ ਨੇ। ਚਲੋ, ਕੁਛ ਤੇ ਮਾਰ ਰੱਬ ਕਰਦਾ ਪਿਆ ਤੇ ਕੁਛ ਇਹ ਪ੍ਰਸ਼ਾਸਨ ਨੂੰ ਤੇ ਬਿਲਕੁਲ ਨਹੀਂ। ਜਦੋਂ ਆਣਾ ਉਹਨਾਂ ਨੇ ਤੇ ਅਸੀਂ ਤੁਹਾਨੂੰ ਜੀ ਮੁਰਗੀ ਦੇ ਅੰਡੇ ਦੇ ਵੀ ਪੈਸੇ ਦੇ ਦਿਆਂਗੇ। ਕੁਛ ਨਹੀਂ ਦਿੰਦੇ ਜੀ। ਜ਼ਿਮੀਂਦਾਰ ਵਾਸਤੇ ਤੇ ਬਹੁਤ ਮੁਸ਼ਕਲ। ਫਿਰ ਜ਼ਿਮੀਂਦਾਰ ਕਰੇ ਕੀ ਫਿਰ? ਅੱਛਾ। ਕੋਈ ਗੋਲੀਆਂ ਖਾ ਲੈਂਦਾ ਹੈ, ਕੋਈ ਕੁਛ ਕਰ ਲੈਂਦਾ, ਕੋਈ ਫਾਹਾ ਲੈ ਲੈਂਦਾ, ਕਿਉਂਕਿ ਕਰਜ਼ਾ ਇੰਨਾ ਹੋ ਜਾਂਦਾ ਸਿਰ ਤੇ, ਕਿੱਥੋਂ ਦੇਣਾ ਹੈ? ਚਲੋ ਇਹਦੇ ਨਾਲ ਚਲੋ ਉਹਨਾਂ ਦਾ ਗੁਜ਼ਾਰਾ ਹੁੰਦਾ ਹੈ। ਕਈ ਚਲੋ ਬੱਚੇ ਵਿਦੇਸ਼ਾਂ 'ਚ ਵੀ ਹੈਗੇ ਨੇ, ਪਰ ਜਿਨ੍ਹਾਂ ਦੇ ਨਹੀਂ ਹੈਗੇ ਉਹਨਾਂ ਦਾ ਤਾਂ ਗੁਜ਼ਾਰਾ ਇੱਥੋਂ ਹੀ ਨਾ ਦਾਣੇ ਫੱਕੇ ਤੋਂ। ਜਿਹੜੇ ਮਜ਼ਦੂਰ ਲੋਕ ਨੇ, ਉਹਨਾਂ ਦਾ ਵੀ ਗੁਜ਼ਾਰਾ ਇੱਥੋਂ ਹੀ ਹੈ। ਉਹ ਮਜ਼ਦੂਰ ਵਾਲਿਆਂ ਦਾ ਵੀ ਲੋਕਾਂ ਦਾ ਕੰਮ ਠੱਪ ਹੈ। ਹਾਂ। ਬਿਲਕੁਲ ਠੱਪ ਹੈ। ਕਿਉਂਕਿ ਉਹਨਾਂ ਨੂੰ ਵੀ ਹੁੰਦਾ ਕਿ ਝੋਨਾ ਅਸੀਂ ਵੱਢਾਂਗੇ, ਕੁਛ ਚਲੋ ਕੁਛ ਨਾ ਕੁਛ ਰੁਜ਼ਗਾਰ ਮਿਲਦਾ ਮਜ਼ਦੂਰਾਂ ਨੂੰ, ਪਰ ਜਦੋਂ ਇਹ ਕੰਮ ਹੀ ਇਹੋ ਜਿਹਾ ਹੋ ਗਿਆ ਤੇ ਕਿੱਥੋਂ ਮਿਲਣਾ?
ਝੋਨੇ ਦੀ ਫਸਲ ਤੋਂ ਇਲਾਵਾ ਕਿਹੜੀ ਕਿਹੜੀ ਫਸਲ ਦੀ ਜਿਹੜੀ ਕਾਸ਼ਤ ਜਿਹੜੀ ਇੱਥੇ ਕੀਤੀ ਜਾ ਰਹੀ ਸੀ ਆਪਣੇ ਟਾਹਲੀ ਮੰਡ ਖੇਤਰ ਦੇ ਵਿੱਚ ਜਿੱਦਾਂ?
ਮੰਡ 'ਚ ਬਹੁਤ ਜ਼ਿਆਦਾ ਸਬਜ਼ੀ ਵੀ ਲਾਉਂਦੇ ਨੇ ਜੀ। ਅੱਛਾ। ਬਾਹਰੋਂ ਲੋਕੀ ਆਏ ਨੇ, ਬਾਹਰਲੀਆਂ ਜਿੱਦਾਂ ਸਟੇਟਾਂ, ਯੂਪੀ ਚੋਂ ਆਉਂਦੇ ਨੇ। ਤੇ ਦੂਜਾ ਗੰਨਾ ਬਹੁਤ ਜ਼ਿਆਦਾ ਲਾਉਂਦੇ ਨੇ। ਅੱਛਾ। ਝੋਨਾ ਲਾਉਂਦੇ ਨੇ, ਮੱਕੀ ਲਾਉਂਦੇ ਨੇ।
ਮੈਨੂੰ ਲੱਗਦਾ ਆਪਣੇ ਝੋਨੇ ਦੀ ਫਸਲ ਘੱਟ ਹੈ ਤੇ ਗੰਨਾ ਜ਼ਿਆਦਾ ਪੈਦਾਵਾਰ ਹੈ।
ਗੰਨਾ ਵੀ ਜ਼ਿਆਦਾ ਹੈ, ਝੋਨਾ ਵੀ ਬਹੁਤ ਜੀ। ਅੱਛਾ। ਝੋਨਾ ਤੇ ਹੁਣ ਦਿਖਦਾ ਨਹੀਂ ਪਿਆ, ਦੇਖੋ ਤੁਸੀਂ ਪਾਣੀ ਵੱਲ ਧਿਆਨ।
ਸਾਰਾ ਉੱਤੇ ਪਾਣੀ ਫਿਰ ਗਿਆ ਵਾ ਵੇਖਣ।
ਮੇਰੇ ਹਿਸਾਬ ਨਾਲ 2-2, 3-3 ਫੁੱਟ, 4-4 ਫੁੱਟ ਉੱਪਰ ਚੱਲਦਾ ਪਿਆ ਝੋਨੇ ਤੋਂ ਪਾਣੀ। ਇਹ ਕਿੱਥੋਂ ਬਚੇਗਾ? 6 ਤਰੀਕ ਦਾ ਆਇਆ, ਮੇਰੇ ਹਿਸਾਬ ਨਾਲ 21 ਦਿਨ ਹੋ ਗਏ ਨੇ ਪਾਣੀ।
ਮੋਟਰਾਂ ਵੀ ਸਾਰੀਆਂ ਲਗਭਗ ਜਿਹੜੀਆਂ ਡੁੱਬ ਚੁੱਕੀਆਂ ਨੇ ਜਿੱਦਾਂ ਕਿ, ਹਨਾ?
ਨੁਕਸਾਨ ਬਹੁਤ ਜ਼ਿਆਦਾ ਮੋਟਰਾਂ ਦਾ ਜੀ। ਮੋਟਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ ਜੀ।
ਤੁਹਾਨੂੰ ਪਤਾ ਹੋਏਗਾ 2023 ਦੇ ਵਿੱਚ ਵੀ ਇਹੀ ਸੰਤਾਪ ਆਪਾਂ ਨੂੰ ਹੰਢਾਉਣਾ ਪਿਆ, 2023 ਦੇ ਵਿੱਚ ਵੀ ਇਹੀ ਮਾਰ ਪਈ ਸੀ ਪਾਣੀ ਦੀ, ਤੇ ਹੁਣ 2025 ਸਨ ਚੱਲਣ ਡਿਆ, ਅਗਸਤ ਮਹੀਨਾ ਜਿੱਦਾਂ, ਹਨਾ?
ਬਿਲਕੁਲ, ਬਿਲਕੁਲ ਜੀ। 2023 ਚ ਤੇ ਐਦਾਂ ਲੱਗਦਾ ਸੀ ਜਿੱਦਾਂ ਕੁਛ ਲਾਇਆ ਹੀ ਨਹੀਂ। ਐਦਾਂ ਚਾਦਰ ਹੀ ਵਿਛ ਗਈ ਜੀ।
ਚਾਦਰ ਹੀ ਵਿਛ ਗਈ ਪਾਣੀ ਦੀ। ਜਿੱਦਾਂ ਹੁਣ ਮੈਂ ਦੇਖ ਰਿਹਾ ਸੀ।
ਹਾਂਜੀ, ਇਹ ਜਿੱਦਾਂ ਪਲੇਨ ਬਿਲਕੁਲ ਬੂਟਾ ਵੀ ਨਹੀਂ ਦਿਖਦਾ ਕਿ ਇੱਥੇ ਕੁਛ ਫਸਲ ਲਾਈ ਗਈ। ਹਾਂ। ਤੇ ਉਦੋਂ ਵੀ ਜਿਹੜੇ ਨਾ ਗੋਂਗਲੂਆਂ ਨਾਲ ਮਿੱਟੀ ਝੜ ਗਈ, ਸਰਕਾਰ ਦਿੱਤਾ ਕੱਖ ਨਹੀਂ ਸੀ।
ਕੋਈ ਮੁਆਵਜ਼ਾ ਨਹੀਂ ਦਿੱਤਾ।
ਕੁਛ ਨਹੀਂ ਜੀ ਦਿੰਦੇ, ਸਿਰਫ ਮੰਨ ਲਓ ਗੱਲਾਂ ਬਾਤਾਂ ਨਾਲ ਸਾਰ ਜਾਂਦੇ ਨੇ। ਤੇ ਭਗਵੰਤ ਮਾਨ ਤੇ ਹੁਣ ਤੁਹਾਨੂੰ ਪਤਾ ਹੀ, ਤੁਸੀਂ ਕਿਹੜੇ ਨਹੀਂ ਜਾਣਦੇ, ਤੁਹਾਨੂੰ ਵੀ ਸਾਰਾ ਪਤਾ ਹੈ। ਹੁਣ ਹੱਸੋ ਨਾ, ਪਤਾ ਤੁਹਾਨੂੰ ਵੀ ਸਾਰਾ ਹੀ ਕਿ ਉਹ ਚੁਟਕਲੇ ਸੁਣਾ ਕੇ ਆਪਣਾ ਟਾਈਮ ਪਾਸ ਕਰ ਜਾਂਦਾ ਹੈ। ਹਾਂਜੀ। ਹਾਂਜੀ।
ਤੇ ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗਾ, ਚਲੋ ਸਰਕਾਰਾਂ ਤੇ ਤੁਸੀਂ ਦੋਸ਼ ਲਾ ਤਾ ਜਿਹੜਾ ਲਾ ਤੇ।
ਮੈਂ ਲਾਵਾਂਗਾ ਜੀ, ਮੈਂ ਪੱਕਾ ਲਾਵਾਂਗਾ।
ਉੱਤੇ ਇੱਕ ਗੱਲ ਹੋਰ ਮੈਂ
ਦੇਖੋ, ਕੋਈ ਸਰਕਾਰ ਵੀ ਨਹੀਂ ਚੰਗੀ ਹੈਗੀ, ਜਿਹੜੀ ਮਰਜ਼ੀ ਆ ਜਾਵੇ। ਹਾਂਜੀ। ਜਿਹੜੀ ਮਰਜ਼ੀ ਆ ਜਾਵੇ, ਸਰਕਾਰ ਕੋਈ ਵੀ ਨਹੀਂ ਚੰਗੀ।
ਠੀਕ, ਠੀਕ।
ਹਾਂਜੀ। ਕਿਉਂਕਿ ਆ ਕੇ ਜਦੋਂ ਵੋਟਾਂ ਲੈਣੀਆਂ ਨੇ, ਪਿੰਡ ਵਾਲਿਆਂ ਨੂੰ ਲੜਾ ਦੇਣਗੇ ਕਿ ਤੁਸੀਂ ਏਦਾਂ ਕਰ ਲਓ, ਏਦਾਂ ਕਰ ਲਓ, ਮੈਂ ਤੁਹਾਡੇ ਨਾਲ, ਕਰਦੇ ਕੱਖ ਨਹੀਂ। ਲੜ ਪੈਂਦੇ, ਪਰ ਸਾਡਾ ਪਿੰਡ ਚੰਗਾ ਇਸ ਗੱਲੋਂ।
ਸਰਦਾਰ ਜੀ, ਜਿੱਥੇ ਹੁਣ ਜਾਨੀ ਮਾਲੀ, ਚਲੋ, ਆਪਣੇ ਜਿਹੜੇ ਸੁਰੱਖਿਅਤ ਥਾਵਾਂ ਤੇ ਲੋਕੀ ਜਿਹੜੇ ਪਹੁੰਚ ਗਏ ਨੇ, ਉੱਥੇ ਜਿੱਦਾਂ ਹੁਣ ਮੰਡ ਦੇ ਵਿੱਚ ਕਾਫੀ ਲੋਕਾਂ ਨੇ ਜਿਹੜਾ ਇਹ ਖੇਤੀਬਾੜੀ ਤੋਂ ਇਲਾਵਾ ਡੰਗਰ ਵੱਛਾ ਵੀ ਰੱਖਿਆ ਹੋਏਗਾ, ਉਹ ਸੁਰੱਖਿਅਤ ਥਾਵਾਂ ਤੇ ਪਹੁੰਚ ਗਏ ਜਿੱਦਾਂ?
ਬਿਲਕੁਲ ਜੀ, ਡੰਗਰ ਵੱਛਾ ਸਾਡੇ ਡੇਰੇ ਨੇ ਬਾਹਰ ਬਣੇ, ਅੱਛਾ। ਜਿਹੜੇ ਜ਼ਿਮੀਂਦਾਰ ਭਰਾ ਨੇ, ਅੱਛਾ। ਉਹਨਾਂ ਡੇਰੇ ਵੀ ਬਣਾਏ ਨੇ, ਉੱਥੇ ਡੰਗਰ ਵੱਛਾ ਰੱਖਦੇ ਨੇ। ਤੇ ਉਹ ਡੇਰਾ ਜਿੱਦਾਂ ਉਹ ਪੱਠਾ ਦੱਥਾ ਉੱਥੇ ਪਾਣਾ ਹੁੰਦਾ, ਤੇ ਉਹ ਜਦੋਂ ਇੱਥੇ ਅਨਾਊਂਸਮੈਂਟ ਕੀਤੀ ਗਈ ਸੀ ਪਿੰਡ ਵੱਲੋਂ ਕਿ ਚਲੋ ਪਾਣੀ ਦਾ ਕੋਈ ਪਤਾ ਨਹੀਂ ਕਦੋਂ ਆ ਜਾਵੇ, ਤੇ ਕਿਉਂਕਿ ਆਮ ਲੋਕ ਅੱਜ ਕੱਲ੍ਹ ਜਿੱਦਾਂ ਫੇਸਬੁੱਕ, ਯੂਟਿਊਬ, ਇੰਸਟਾਗ੍ਰਾਮ, ਇਹ ਚੱਲਦਾ ਸਾਰਾ।
ਕਿਉਂਕਿ ਸੋਸ਼ਲ ਮੀਡੀਆ ਯੁੱਗ ਹੈ ਅੱਜ ਦਾ ਟਾਈਮ, ਹਨਾ?
ਸੋਸ਼ਲ ਮੀਡੀਆ, ਉਹ ਤੇ ਪਤਾ ਲੱਗ ਜਾਂਦਾ, ਦੱਸ ਦਿੰਦੇ ਨੇ ਇੰਨਾ ਸਕਰੋ ਪਾਣੀ ਇੰਨਾ ਕੁ ਛੱਡ ਰਹੇ, ਇੰਨਾ ਛੱਡ ਰਹੇ, ਤੇ ਫਿਰ ਪਿੰਡ ਵਾਲਿਆਂ ਨੇ ਇੱਕ ਦੂਜੇ ਨੂੰ ਥੋੜ੍ਹਾ ਜਿਹਾ ਦੱਸ ਦਿੰਦੇ ਨੇ ਭਾਈ ਆਪਣਾ।
ਪਿੰਡਾਂ ਦੇ ਵਿੱਚ ਤੁਹਾਡੇ ਅਨਾਊਂਸਮੈਂਟਾਂ ਵੀ ਹੋ ਗਈਆਂ ਹੋਣਗੀਆਂ ਕਿ ਤੁਸੀਂ ਸੁਰੱਖਿਅਤ ਥਾਵਾਂ ਤੇ ਪਹੁੰਚ ਜਾਓ।
ਹਾਂਜੀ, ਹਾਂਜੀ।
ਆਪਣਾ ਮਾਲ ਡੰਗਰ ਲੈ ਕੇ, ਹਨਾ, ਪਿੰਡ ਗੁਰਦੁਆਰਾ ਸਾਹਿਬ ਦੇ ਵਿੱਚ, ਹਨਾ?
ਨਹੀਂ ਜੀ, ਨਹੀਂ, ਲੋਕਾਂ ਕੋਲ ਇੱਥੇ ਆਪਣੀ ਜਗ੍ਹਾ ਹੈਗੀਆਂ ਨੇ। ਅੱਛਾ। ਪਿੰਡ ਦੇ, ਪੁਰਾਣਾ ਪਿੰਡ ਸਾਡਾ, ਅੱਛਾ ਜੀ। ਹੁਸ਼ਿਆਰਪੁਰ ਦਾ ਲਾਸਟ ਪਿੰਡ ਹੈ।
ਅੱਛਾ, ਅੱਛਾ।
ਟਾਹਲੀ ਪਿੰਡ।
ਹੁਸ਼ਿਆਰਪੁਰ ਜ਼ਿਲ੍ਹਾ ਪੈਂਦਾ ਵਾ।
ਹੁਸ਼ਿਆਰਪੁਰ ਜ਼ਿਲ੍ਹਾ, ਲਾਸਟ ਪਿੰਡ ਸਾਡਾ ਹੁਸ਼ਿਆਰਪੁਰ ਦਾ। ਹਾਂਜੀ, ਹਾਂਜੀ।
ਇੱਥੋਂ ਦੂਸਰੇ ਬੰਨੇ ਦੂਸਰਾ ਜ਼ਿਲ੍ਹਾ ਸ਼ੁਰੂ ਹੋ ਜਾਂਦਾ, ਭੁਲੱਥ ਏਰੀਆ ਜਾਂ ਆਪਣਾ ਜ਼ਿਲ੍ਹਾ ਕਪੂਰਥਲਾ।
ਹਾਂਜੀ, ਕਪੂਰਥਲਾ ਆ ਸਾਡਾ ਬੱਲਾ ਪਿੰਡ ਨਾਲ।
ਅੱਛਾ, ਬੱਲਾ।
ਇਹ ਤੋਂ ਅੱਗੇ ਬੱਲੋ ਚੱਕ ਜਾਂਦਾ, ਕਪੂਰਥਲੇ 'ਚ ਪੈ ਜਾਂਦਾ। ਹਾਂ। ਅੱਗੇ ਜਦੋਂ ਤੁਸੀਂ ਕਹਿ ਰਹੇ ਮਿਆਣੀ ਵੱਲੋਂ ਆਏ, ਉਹ ਵੀ ਕਪੂਰਥਲੇ 'ਚ।
ਕਪੂਰਥਲੇ 'ਚ ਪੈ ਜਾਂਦਾ।
ਹਾਂਜੀ, ਹਾਂਜੀ।
ਆਹੀ ਕੱਲਾ ਲਾਸਟ ਪਿੰਡ ਆ ਜਿਹੜਾ ਇਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ, ਹਨਾ?
ਲਾਸਟ ਪਿੰਡ ਟਾਹਲੀ ਵੋਟਾਂ ਦੇ ਟਾਈਮ ਨੇ ਆਉਣਾ ਜਨਤਾ ਨੇ ਉਹਨਾਂ ਨੇ।
ਅੱਛਾ, ਅੱਛਾ।
ਬਾਕੀ ਓਦਾਂ ਕੋਈ ਗੇੜਾ ਮਾਰਨ ਦੀ ਲੋੜ ਨਹੀਂ ਉਹਨਾਂ ਨੂੰ ਪੈਂਦੀ।
ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗਾ, ਜਿਹੜਾ ਆਹ ਝੋਨਾ ਆਪਾਂ ਦੇਖ ਰਹੇ ਹਾਂ, ਇਹ ਝੋਨਾ ਜਿਹੜਾ ਉੱਚੀਆਂ ਪੈਲੀਆਂ ਵਾਲਾ ਉਹੀ ਬਚਿਆ ਕਿ ਜਾਂ ਉਹ ਵੀ ਪਾਣੀ ਦੀ ਲਪੇਟ ਵਿੱਚ ਆ ਗਿਆ?
ਜੇ ਆਪਾਂ ਦੇਖੀਏ ਝੋਨਾ, ਇਹ ਵੀ ਬਰਬਾਦ ਹੈ ਕੋਈ।
ਇਹ ਪਾਣੀ ਮੁੱਢਾਂ ਨੂੰ ਲੱਗ ਗਿਆ।
ਮੁੱਢਾਂ ਨੂੰ ਲੱਗ ਗਿਆ, ਜਦੋਂ ਨਿਸਰਨਾ ਝੋਨੇ ਨੇ, ਹਾਂ। ਤੇ ਕਿਉਂਕਿ ਝੋਨਾ ਜਿਹੜਾ ਉਹ ਮੁੱਢਾਂ ਦੇ ਭਾਰ ਨਹੀਂ ਝੱਲਣਾ ਉਹਦਾ। ਹਾਂ। ਉਹ ਗਲ ਜਾਣਾ ਥੱਲੋਂ।
ਹਾਂ, ਸਹੀ ਗੱਲ।
ਨੁਕਸਾਨ ਤੇ ਸਾਰਾ ਹੀ ਹੁਣ, ਨੁਕਸਾਨ ਬਹੁਤ ਜ਼ਿਆਦਾ ਹੈ। ਨੁਕਸਾਨ ਦੇ ਤੇ ਕੋਈ ਮੰਨ ਲਓ ਕੋਈ ਹੱਦ ਹੀ ਨਹੀਂ।
ਤੁਹਾਨੂੰ ਲੱਗਦਾ ਕਿ ਜਿਹੜੇ ਕਿਸਾਨ ਵੀਰਾਂ ਨੇ ਠੇਕੇ ਤੇ ਪੈਲੀਆਂ ਲਈਆਂ ਤੇ ਉਹਨਾਂ ਦਾ ਜਿਹੜਾ ਠੇਕੇਦਾਰ ਉਹ ਠੇਕਾ ਮਾਫ ਕਰੂਗਾ, ਜਿਹਦੀ ਪੈਲੀ ਦੀ ਮਾਲਕੀ ਹੈ ਖਾਸ ਕਰਕੇ?
ਦੇਖੋ ਜੀ, ਉਹ ਤੇ ਉਹਨਾਂ ਤੇ ਨਿਰਭਰ ਕਰਦਾ ਹੈ, ਕੁਝ ਵੀ ਨਹੀਂ ਕਿਹਾ ਜਾ ਸਕਦਾ।
ਕਰਨਾ ਵੀ ਚਾਹੀਦਾ ਕਿ ਨਹੀਂ, ਜਿਹੜੇ ਹਾਲਾਤ ਜਿਹੜੇ ਪਏ ਨੇ?
ਪਿਛਲੀ ਵਾਰ ਸਾਡੇ
ਕਿਉਂਕਿ ਕਿਸਾਨਾਂ ਨੇ ਕਾਫੀ ਮਟੀਰੀਅਲ ਵੀ ਪਾਤਾ, ਖਾਦਾਂ ਵੀ ਪਾਤੀਆਂ, ਸਪਰੇਅ, ਸਭ ਕੁਝ ਕਰਤਾ।
ਮਤਲਬ ਦੇਖੋ ਜੀ, ਹੁਣ ਤੱਕ ਜੋ ਵੀ ਉਹਨਾਂ ਨੇ ਖਰਚਾ ਕਰਨਾ ਸੀ ਝੋਨੇ ਤੇ, ਉਹ ਕਰਤਾ।
ਕਰਤਾ। ਕਰਤਾ।
ਉਹਨਾਂ ਦਾ ਮੈਂ ਪਹਿਲੇ ਹੀ ਦੱਸਿਆ ਤੁਹਾਨੂੰ, 20,000 ਰੁਪਏ ਤੱਕ ਕਿੱਲਾ ਖਰਚਾ ਆ ਜਾਂਦਾ। ਹਾਂ, ਵਾਹਾਈ ਵੂਹਾਈ, ਲੁਆਈ, ਸਭ ਕੁਝ। ਅੱਜ ਕੱਲ੍ਹ ਹਰ ਇੱਕ ਚੀਜ਼ ਤੇ ਕੰਮ ਤੇ ਪੈਸੇ ਨਾਲ ਹੀ ਹੋਣਾ।
ਪੈਸੇ ਨਾਲ ਮਾਰਾ।
ਪੈਸੇ ਤੋਂ ਬਿਨਾਂ ਹੁੰਦਾ ਨਹੀਂ।
ਲੇਬਰ ਵੀ ਪੈਸਾ, ਲਵਾਈ ਵੀ, ਲਵਾਈ ਦੇ ਪੈਸੇ, ਤੇ ਦਵਾਈਆਂ ਦੇ ਪੈਸੇ, ਸਭ ਕੁਝ, ਗੰਦ ਕਢਾਈ ਦੇ ਪੈਸੇ।
ਦੇਖੋ, ਦਵਾਈ ਵੀ ਲੇਬਰ ਨੇ ਪਾਣੀ।
ਲੇਬਰ ਨੇ ਪਾਉਣੀ।
ਹਾਂਜੀ, ਤੇ ਦਵਾਈ ਮੁੱਲ ਆਣੀ, ਉਹਨੂੰ ਲੇਬਰ ਨੇ ਪਾਣਾ। ਹਾਂ, ਕਿ ਜ਼ਿਮੀਂਦਾਰ ਤੇ ਇੰਨਾ ਦੌੜ ਭੱਜ ਨਹੀਂ ਕਰ ਸਕਦਾ, ਉਹਦੇ ਦੂਜੇ ਪਾਸੇ ਵੀ ਦੇਖਣਾ ਜਾ ਕੇ ਆਪਣਾ। ਤੇ ਇਸ ਕਰਕੇ
ਕਿੰਨੇ ਕਿੱਲੇ ਦੱਸੇ ਮੰਡ ਖੇਤ? 2000, 3 ਕਿੱਲੇ, 2000, 3।
2000 ਕਿੱਲੇ ਤੋਂ ਮੇਰੇ ਹਿਸਾਬ ਨਾਲ ਉੱਪਰ ਹੀ ਹੋ ਸਕਦਾ, ਘੱਟ ਨਹੀਂ।
ਚਲੋ 3000 ਕਿੱਲਾ ਕਹਿ ਦਿੰਦੇ ਹਾਂ।
ਹਾਂਜੀ, ਤਿੰਨ ਵੀ ਹੋ ਸਕਦਾ।
ਤਿੰਨ ਵੀ ਹੋ
ਤੁਸੀਂ ਸਲੇਮਪੁਰ ਕੋਲ ਲਾ ਲਓ। ਸਲੇਮਪੁਰ ਤੋਂ ਬਾਬਾ ਟਾਹਲੀ ਸਾਹਿਬ ਤੁਸੀਂ ਸ਼ਾਇਦ ਇੱਧਰ ਨੂੰ ਜਾਓਗੇ ਤੇ ਬਾਬਾ ਗੁਰਦੁਆਰਾ ਸਾਹਿਬ ਆਉਣਾ ਸਾਡੇ ਬਾਬਾ ਟਾਹਲੀ ਸਾਹਿਬ ਦੇ, ਬਾਬਾ ਮਹਿਤਾਬ ਦਾਸ ਦੇ ਨਾਂ ਤੋਂ ਜਗ੍ਹਾ ਹੈ।
ਹਾਂਜੀ, ਹਾਂਜੀ।
ਉੱਥੋਂ ਲੈ ਕੇ ਤੋੜ ਇੱਧਰ ਨੂੰ ਤੁਸੀਂ ਨਿਗਾਹ ਮਾਰ ਲਓ। ਮੇਰੇ ਹਿਸਾਬ ਨਾਲ 3-4 ਕਿਲੋਮੀਟਰ ਬਣਦਾ ਦਰਿਆ, ਜਿਹੜਾ ਮੇਨ ਦਰਿਆ ਵਗਦਾ ਹੈ। ਉਸ ਤੱਕ। ਉਧਰੋਂ ਤੁਸੀਂ ਉਹ ਜਿਹੜਾ ਟਾਵਰ ਦੇਖੋ ਜੀ।
ਅੱਛਾ, ਉਹ ਸਾਹਮਣੇ ਟਾਵਰ ਬਿਜਲੀ ਵਾਲਾ?
ਹਾਂਜੀ, ਉਹ ਤੱਕ ਟਾਹਲੀ ਦੀ ਪੈਲੀ ਹੈ।
ਅੱਛਾ, ਅੱਛਾ, ਅੱਛਾ।
ਟਾਹਲੀ ਔਰ ਬੱਲੇ ਦੀ।
ਅੱਗੋਂ ਦੂਸਰੇ
ਅੱਗੋਂ ਫਿਰ ਮੰਡ ਕੁੱਲਾ ਮਿਆਣੀ ਪੈ ਜਾਂਦੀ।
ਮਿਆਣੀ ਪੈ ਜਾਂਦੀ ਹੈ ਫਿਰ।
ਹਾਂਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਪਿੰਡ ਵਾਸੀਆਂ ਦੇ ਦਰਦ, ਆਪਾਂ ਦਰਦ ਹੀ ਕਹਿ ਸਕਦੇ ਹਾਂ, ਕਿਉਂਕਿ ਜਿਹੜੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਆ, ਪਹਿਲਾਂ ਤੇ ਜਿਹੜਾ ਸਾਡਾ ਕਿਸਾਨ ਭਰਾ ਵਾ, ਉਹ ਪਹਿਲਾਂ ਲਵਾਈ ਦਿੰਦਾ ਵਾ, ਲਵਾਈ ਤੋਂ ਬਾਅਦ ਫਿਰ ਸਪਰੇਆਂ ਚੱਲਦੀਆਂ, ਫਿਰ ਖਾਦਾਂ ਚੱਲਦੀਆਂ, ਫਿਰ ਸਭ ਕੁਝ ਮਟੀਰੀਅਲ ਪਾ ਕੇ ਫਿਰ ਜੇ ਇਹ ਹਾਲਾਤ ਉਹਨਾਂ ਦੇ ਬਣ ਜਾਣ, ਫਿਰ ਤਾਂ ਔਖਾ ਹੀ ਆ, ਕਿਉਂਕਿ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਬਾਂਹ ਜਿਹੜੀ ਆ ਜ਼ਰੂਰ ਫੜਨੀ ਚਾਹੀਦੀ, ਕਿਉਂਕਿ 2025 ਸੰਨ ਦੀ ਮੈਂ ਗੱਲ ਕਰਾਂ, ਸੌਰੀ, 2023 ਦੇ ਵਿੱਚ, ਸੌਰੀ, 2023 ਦੇ ਵਿੱਚ ਵੀ ਇਹੀ ਹਾਲਾਤ ਜਿਹੜੇ ਮੈਂ ਦੇਖ ਰਿਹਾ ਜਾਂ ਤੁਹਾਨੂੰ ਦਿਖਾ ਰਿਹਾ, 2023 ਦੇ ਵਿੱਚ ਵੀ ਇਹੀ ਹਾਲਾਤ ਜਿਹੜੇ ਇਹ ਬਣੇ ਹੋਏ ਸੀ ਮੰਡ ਖੇਤਰਾਂ ਦੇ ਵਿੱਚ, ਕਿਉਂਕਿ ਇਹ ਟਾਹਲੀ ਪਿੰਡ ਹੈ ਜੀ, ਹੁਸ਼ਿਆਰਪੁਰ ਜ਼ਿਲ੍ਹੇ ਦਾ ਪਿੰਡ, ਲਾਸਟ ਪਿੰਡ ਹੈ ਟਾਹਲੀ ਪਿੰਡ, ਜਿਹੜੀਆਂ ਮੈਂ ਤਸਵੀਰਾਂ ਤੁਹਾਨੂੰ ਅਸੀਂ ਕਰਕੇ ਦਿਖਾ ਰਹੇ ਹਾਂ, ਕਿਉਂਕਿ ਇੱਥੇ ਇਹ ਕਣਕ ਦੀ ਫਸਲ ਦੀ ਕਾਸ਼ਤ ਨਹੀਂ ਇਕੱਲੀ ਹੋ ਰਹੀ, ਇਹ ਝੋਨੇ ਦੀ ਫਸਲ ਦੀ ਕਾਸ਼ਤ ਹੋ ਰਹੀ, ਝੋਨੇ ਦੀ ਫਸਲ ਦੀ ਕਾਸ਼ਤ ਨਹੀਂ ਇਕੱਲੀ, ਕੱਲ ਨਾਲ ਕਮਾਦ ਦੀ ਕਾਸ਼ਤ ਵੀ ਜ਼ਿਆਦੀ ਜਿਹੜੀ ਤੇ ਸਬਜ਼ੀ ਦੀ ਵੀ ਕਾਸ਼ਤ ਜਿਹੜੀ ਜ਼ਿਆਦੀ ਦੇਖਣ ਨੂੰ ਮਿਲ ਰਹੀ ਹੈ ਸਾਨੂੰ, ਜਿੱਦਾਂ ਕਿ ਸਰਦਾਰ ਜੀ ਨੇ ਸਾਨੂੰ ਦੱਸਿਆ। ਤੇ ਬਹੁਤ ਦੁੱਖ ਲੱਗਦਾ ਜਦੋਂ ਇਦਾਂ ਦਾ ਅਸੀਂ ਮਾਹੌਲ ਜਾਂ ਇਦਾਂ ਦੀ ਕੋਈ ਅਸੀਂ ਚੀਜ਼ ਕੋਈ ਦੇਖਦੇ ਹਾਂ। ਤੇ ਅੱਜ ਦੀ ਸਾਡੀ ਵੀਡੀਓ ਟਾਹਲੀ ਪਿੰਡ ਤੋਂ ਤੁਹਾਨੂੰ ਅਸੀਂ ਦਿਖਾਉਣਾ ਇਹ ਸੀ ਕਿ ਇੱਥੇ ਪਾਣੀ ਦੇ ਹਾਲਾਤ ਕਿਸ ਤਰ੍ਹਾਂ ਦੇ, ਜਿੱਦਾਂ ਕਿ ਸਰਦਾਰ ਜੀ ਨੇ ਸਾਨੂੰ ਦੱਸਿਆ ਕਿ ਕਾਫੀ ਕਿਸਾਨ ਭਰਾਵਾਂ ਦੀਆਂ ਜਿਹੜੀਆਂ ਮਾਲਕੀਆਂ ਵੀ ਹਨ, ਕੁਝ ਕਿਸਾਨ ਭਰਾਵਾਂ ਨੇ ਠੇਕਿਆਂ ਤੇ ਵੀ ਲਈਆਂ ਨੇ। ਚਲੋ ਇਹ ਤੇ ਗੱਲ ਠੇਕਿਆਂ ਵਾਲੀ ਤੇ ਚਲੋ ਆਪਣੀ ਮਰਜ਼ੀ, ਉਹਨਾਂ ਨੇ ਠੇਕਾ ਮਾਫ ਕਰਨਾ ਕਿ ਨਹੀਂ ਕਰਨਾ, ਇਹ ਤੇ ਚਲੋ ਉਹ ਹੀ ਦੱਸਣਗੇ। ਬਾਕੀ ਤੁਸੀਂ ਹਾਲਾਤਾਂ ਦੇ ਨਾਲ ਅਸੀਂ ਤੁਹਾਨੂੰ ਜਾਣੂ ਕਰਾ ਰਹੇ ਸੀ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ, ਜਿੱਦਾਂ ਕਿ ਸਰਦਾਰ ਜੀ ਨੇ ਦੱਸਿਆ ਕਿ 2000, 3000 ਕਿੱਲਾ ਵਾ ਇੱਥੇ ਆਪਣੀ ਪਿੰਡ ਦੀ ਜਿਹੜੀ ਪੈਲੀ ਆ, ਤੇ ਸਾਰੀ ਝੋਨੇ ਦੀ ਜਾਂ ਝੋਨੇ ਦੀ ਫਸਲ ਦੀ ਗੱਲ ਕਰ ਲਓ ਜਾਂ ਕਣਕ ਦੀ ਫਸਲ ਦੀ ਗੱਲ ਲਓ, ਸਾਰੀ ਪਾਣੀ ਦੀ ਲਪੇਟ ਦੇ ਵਿੱਚ ਆ ਗਈ। ਤੇ ਅੱਜ ਦੀ ਵੀਡੀਓ ਸਾਡੀ ਟਾਹਲੀ ਪਿੰਡ ਦੀ ਸੀ ਤੇ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਅਸੀਂ ਫੇਰ ਮਿਲਾਂਗੇ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।